ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ। ਇੱਕ ਤੋਕੜ ਮੱਝ ਆ ਜੀ, ਗੱਬਣ ਗਾਂ ਹੈ ਤੇ ਇੱਕ ਤੋਕੜ ਗਾਂ ਹੈ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਬੁੱਕਣ ਵਾਲਾ ਰੋਡ ਜੀ, ਮੋਗੇ 'ਚ, ਸ਼ਹਿਰ ਮੋਗਾ।
ਪਿੰਡ? ਠੀਕ, ਸ਼ਹਿਰ ਮੋਗਾ ਜੀ। ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਮੱਝ ਤੋਂ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਚੌਥਾ ਮੰਨ ਲੈ, ਆਪਣੇ ਲਿਆਂਦੀ ਆ।
ਆਪਣੇ ਲਿਆਂਦੀ, ਸਹੀ ਗੱਲ ਆ।
ਹਾਂ, ਸਮਾਂ ਇਹਨੂੰ ਬਾਈ ਉਹ ਬੱਚਾ ਬਾਹਰ
ਸਮਾਂ ਕਿੰਨਾ ਹੋ ਗਿਆ ਸੂਈ ਨੂੰ? ਠੀਕ ਆ ਜੀ, ਬੱਚਾ ਤੁਹਾਨੂੰ ਦਿਖਾ ਦਿੰਦੇ ਆ। ਅੰਦਾਜ਼ਾ ਕਿੰਨਾ ਸਮਾਂ ਜੀ?
ਰਾਜਾ ਛੇ ਕੁ ਮਹੀਨੇ ਲਾ ਲਓ, ਪੰਜ ਛੇ ਮਹੀਨੇ ਲਾ ਲਓ, ਬਾਕੀ ਬੱਚਾ ਸਾਹਮਣੇ।
ਬਾਕੀ ਬੱਚਾ ਸਾਹਮਣੇ ਆ, ਜਿੰਨੇ ਕੋਈ ਮਰਜ਼ੀ ਮੰਨ ਕੇ ਆ ਜੇ।
ਹਾਂ,
ਤੇ ਏ ਆਈ ਵਗੈਰਾ ਹੋਈ ਆ ਜੀ ਇਹਦੀ?
ਇਹ ਆਈ ਹੋਈ ਆ ਬਈ, ਉਹਨਾਂ ਨੇ ਮਾਲਕਾਂ ਨੇ ਦੱਸਣ ਦਾ ਕੋਈ ਡੇਢ ਕੁ ਮਹੀਨੇ ਦੀ ਬਣੀ ਆ ਤੇ ਆਪਾਂ ਖਾਲੀ ਕਹਿ ਕੇ ਦੇਣੀ ਆ।
ਠੀਕ ਆ ਬਾਈ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇਸ ਟਾਈਮ ਹੈਗਾ ਅੱਠ ਕਿਲੋ ਇਸ ਵੇਲੇ। ਦੁੱਧ ਜ਼ਿਆਦਾ ਸੀਗਾ ਥੋੜ੍ਹਾ ਜਿਹਾ, ਜੀ ਨਹੀਂ ਲਾਇਆ ਮੈਂ, ਓਪਰਾ ਕਰ ਗਈ।
ਥਣਾਂ ਦੀ ਡਨ ਹੈ? ਉਪਰਾ ਕਰ ਗਈ। ਥਣਾਂ ਦੀ ਡਨ ਹੈ ਜੀ?
ਥਣਾਂ ਦੀ ਓਕੇ ਆ ਬਈ।
ਤੇ ਦੋਨੇ ਟਾਈਮ ਬੱਚੇ ਤੇ ਹੀ ਮਿਲਦੀ ਹੈ?
ਬੱਚੇ ਤੇ ਬੱਚੇ ਤੇ
ਤੋਰ ਕੇ ਦਿਖਾ ਦੀ ਬਾਈ। ਤੇ ਦੱਸਣ ਮੁਤਾਬਕ ਸੂਆ ਬਾਈ ਕਹਿੰਦਾ ਜਿਹੜਾ ਮਰਜ਼ੀ ਮੰਨ ਲਿਓ ਜੀ, ਆਪਣੇ ਲਿਆਂਦੀ ਹੋਈ ਆ। ਬੱਚਾ ਤੁਹਾਡੇ ਸਾਹਮਣੇ ਆ। ਮਾਲਕਾਂ ਨੇ ਤਾਂ ਪੰਜ ਕੁ ਮਹੀਨੇ ਦੱਸਿਆ ਜੀ, ਤੁਸੀਂ ਚਾਹੇ ਛੇ ਮੰਨ ਲਓ, ਚਾਹੇ ਜਿੰਨਾ ਸਮਾਂ ਮਰਜ਼ੀ ਮੰਨ ਲਓ। ਡੇਢ ਮਹੀਨਾ ਸਮਾਂ ਹੋ ਗਿਆ ਏ ਆਈ ਹੋਈ ਨੂੰ ਜੀ। ਖਾਲੀ ਲਈ ਆ, ਖਾਲੀ ਮੰਨ ਕੇ ਦੇਣੀ ਆ। ਥੋੜਾ ਜਿਹਾ ਬਾਈ ਦੱਸਦਾ ਕਿ ਉੱਪਰ ਆ ਗਈ ਆ। ਹੁਣ ਜਿਹੜਾ ਨੈਟ ਦੁੱਧ ਤਿਆਰ ਆ ਜੀ, ਉਹ ਅੱਠ ਕਿਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਹਾਈਟ ਨਾਰਮਲ ਆ ਜਾਂਦੀ ਹੈ, ਪਰ ਵਜਨ ਕਰਮ ਵਾਲੀ ਦਾ ਪੂਰਾ ਚੰਗਾ।
ਚਵਾਈ ਦਾ ਬਾਹਲੀ ਪੋਲੀ ਆ, ਮੈਂ ਜਿਵੇਂ ਕੋਈ ਮਰਜ਼ੀ ਚੋਈ ਜਾਵੇ।
ਚਵਾਈ ਦੀ ਇੱਕ ਨੰਬਰ ਆ ਜੀ, ਪੂਰਾ ਮੋਟਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ, ਪੋਟ ਸ਼ਾਂ ਕੋਈ ਨਹੀਂ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲਓ ਤਾਂ ਵੱਧ ਵੀ ਲੈ ਸਕਦਾ। ਏ ਆਈ ਹੋਈ ਵੀ ਉਹ ਚਲੋ ਅਗਲੇ ਦੀ ਕਿਸਮਤ। ਖਾਲੀ ਲਈ ਆ, ਖਾਲੀ ਦੇਣੀ ਆ ਜੀ। ਡਿਮਾਂਡ ਪਈ ਇਹਦੀ?
ਬਵੰਜਾ ਹਜ਼ਾਰ ਦੇ ਦੇ, ਆਫਰ ਹੀ ਆ ਬਾਈ, ਕਰ ਦਿਆਂਗੇ।
ਆਫਰ ਹੀ ਆ ਜੀ, ਹੋ ਜੂ ਮਾਨ ਤਾਨ ਮਾੜਾ ਮੋਟਾ। ਲਓ ਜੀ, ਆਫਰ ਹੀ ਆ, ਅੱਠ ਕਿਲੋ ਦੁੱਧ ਆ, ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਆਈ ਨਹੀਂ ਤਾਂ ਬਾਈ ਉਹ
ਸਹੀ ਗੱਲ ਆ, ਇਹਦੇ ਵਿੱਚ ਜਮਾ ਚਲੋ ਕਾਹਨੂੰ ਕਰਮ ਵਾਲੀ ਵਾਧਾ ਹੋਵੇ ਜੀ, ਤੇ ਜੇ ਜਮਾ ਵੀ ਉਵੇਂ ਦੇਣੀ ਹੋਵੇ ਤੇ ਇੰਨੇ ਦੀ ਤਾਂ ਫਿਰ ਵੀ ਹੈਗੀ ਆ, ਨਾਲੇ ਦੁੱਧ ਪੀ ਲੈਣਾ।
ਅੱਜ ਹੋ ਗਿਆ, ਇਹ ਨਹੀਂ ਪਤਾ ਕਰਮ ਵਾਲੀ ਗੱਭਣ ਨਿਕਲਿਆ ਜੀ। ਤੇ ਹਾਂ, ਸੰਗ ਸੁੰਗ ਬਹੁਤ ਚੰਗਾ ਮੈਂ
ਤੇ ਬਾਹਲਾ ਨਹੀਂ ਤਾਂ ਪੰਜ ਦਸ ਹਜ਼ਾਰ ਦਾ ਤਾਂ ਬਾਈ ਬੱਚਾ ਵੀ ਹੋ ਜਾਊਗਾ।
ਬੱਚਾ ਹੈਗਾ ਬਈ ਬੱਚਾ।
ਤੇ ਅੱਗੇ ਵੀਰੇ ਦੋ ਨੰਬਰ, ਸੂਆ ਕਿੰਨਾ ਜੀ?
ਇਹ ਦੂਜੇ ਸੂਏ ਵਹਿੜ ਆ ਬਾਈ,
ਸਮਾਂ ਕਿੰਨਾ ਕੁ ਲਊਗੀ ਜੀ?
ਸਮਾਂ ਦੋ ਚਾਰ ਦਿਨ ਲਊਗੀ, ਕੋਈ ਬਾਹਲੇ ਨਹੀਂ ਲਊਗੀ, ਤਿਆਰੀਆਂ 'ਚ ਹੀ ਆ।
ਤਿਆਰੀਆਂ ਚ ਹੀ ਆ। ਠੀਕ ਆ, ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਪਾ ਜੂਗੀ ਬਾਈ ਇਹ, ਆਹ ਪੰਦਰਾਂ ਸੋਲਾਂ ਕਹਿੰਦੇ ਸੀਗੇ, ਤੇਰਾਂ ਚੌਦਾਂ ਕਿਲੋ ਖੁੱਲਾ ਦੇਈ ਜਾਊਗੀ ਬਾਈ, ਬਾਕੀ ਸੇਵਾ ਤੇ ਆ।
ਅੱਛਾ ਜੀ। ਸੈਂਕਾ ਮਾਰਦੀ ਮੁਰਦੀ ਤਾਂ ਨਹੀਂ ਬਈ?
ਨਾ ਨਾ ਬਾਈ, ਜਮਾਂ ਠੰਡੀ ਬਹੁਤ ਆ,
ਤੋਰ ਕੇ ਦਿਖਾ ਦੀ ਵੀਰੇ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਪਰ ਰੰਗ ਪ੍ਰਿੰਟ ਬਾਈ ਬਹੁਤ ਚੰਗਾ ਇਹਦਾ।
ਜਮਾਂ ਕੋਈ ਸੇਵਾ। ਹਾਂ, ਬਹੁਤ ਚੰਗੀ ਵਹਿੜ ਮੈਂ।
ਜੇ ਕਿਤੇ ਸੇਵਾ ਵਾਲੇ ਘਰੇ ਹੁੰਦੀ ਤਾਂ ਦੁੱਗਣੀ ਹੋਣੀ ਸੀਗੀ, ਤੇ ਫਿਰ ਭਾਅ ਵੀ ਇਸੇ 'ਚ ਨਹੀਂ ਮਿਲਣੀ ਸੀ ਵੀ ਭਾਅ ਵੀ ਫਿਰ ਦੁੱਗਣਾ ਹੀ ਹੋਣਾ ਸੀਗਾ। ਤਿਆਰੀ ਬਹੁਤ ਸੋਹਣੀ ਕੀਤੀ ਹੈ, ਸੋਹਣਾ ਗੁਲਾਬੀ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਛੋਟੇ ਛੋਟੇ ਸਿੰਗ ਜ਼ਰੂਰ ਮਾਰਦੀ ਨੇ।
ਬਾਕੀ ਸਿੰਘ ਸੁੰਗ ਦਾ ਕੋਈ ਚੱਕਰ ਨਹੀਂ ਬਾਈ, ਜਿਹੜਾ ਖੋਲੀ ਫਿਰੇ।
ਪੂਰੀ ਸੋਹਣੀ ਫੇਸ ਕੁਆਲਿਟੀ ਹੈ ਜੀ, ਇਕੱਲੇ ਸਿੰਗ ਸਿੰਗ ਹੀ ਆ, ਪਰ ਫਾਇਦਾ ਹੋ ਜਾਣਾ ਬਈ ਦੁੱਧ ਤਾਂ ਪਸ਼ੂ ਨੇ ਉਨਾ ਹੀ ਦੇਣਾ ਤੇ ਪਰ ਸਿੰਗਾਂ ਕਾਰਨ ਥੋੜੀ ਜਿਹੀ ਤੁਹਾਨੂੰ ਜਾਇਜ਼ ਮਿਲ ਜਾਣੀ ਆ। ਦੁੱਧ ਚੰਗਾ ਪਾਊਗੀ, ਮੌਸਮ ਚੰਗਾ, ਬਾਕੀ ਸੇਵਾ ਦੇ ਸਿਰ ਤੇ ਆ।
ਬਾਕੀ ਕੋਈ ਛਾੜ ਛੂੜ ਵਾਲੀ ਜਮਾਂ ਹੀ ਨਹੀਂ, ਜਿਵੇਂ ਮਰਜੀ।
ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ। ਡਿਮਾਂਡ ਬਾਈ ਇਹਦੀ
ਬਿਆਲੀ ਹਜ਼ਾਰ ਦੇ ਦਾਂਗੇ ਬਾਈ, ਫੁੱਲ ਕਰ ਦਾਂਗੇ।
ਹੋ ਜੂ ਮਾਨਤਾ ਨੇ? ਠੀਕ ਹੈ ਜੀ, ਬਿਆਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਹੋ ਜੂ ਕਰ ਦਿਆਂਗੇ। ਅੱਗੇ ਵੀਰੇ ਤਿੰਨ ਨੰਬਰ ਸੂਆ ਕਿੰਨਾ ਜੀ?
ਇਹ ਸੂਆ ਤੀਜਾ ਮੰਨ ਲੈ, ਚੌਥਾ ਮੰਨ ਲੈ ਕੋਈ ਬਾਈ।
ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਇਹਨੂੰ ਹੋ ਗਏ ਚਾਰ ਕੁ ਮਹੀਨੇ ਹੋ ਗਏ। ਵੱਛੀ ਸੀ ਹੈ ਜੀ, ਉਹ ਮੈਂ ਦੇਤੀ ਕਿਸੇ ਨੂੰ। ਵੱਛੀ ਚੰਗੀ ਸੀ, ਚੰਗੇ ਟੀਕੇ ਦੀ, ਉਹ ਮੈਂ ਦੇਤੀ ਕਿਸੇ ਨੂੰ।
ਠੀਕ ਹੈ ਜੀ, ਠੀਕ ਆ ਬਾਈ।
ਤੇ ਦੁੱਧ ਹੈਗਾ ਥੱਲੇ ਅੱਠ ਕਿਲੋ ਇਹ ਟਾਈਮ, ਵੱਛੀ ਦਾ ਕਰਕੇ ਦਸ ਕਿਲੋ ਸੀਗਾ।
ਟੀਕਾ ਟੂਕਾ ਲੱਗਿਆ ਜੀ?
ਟੀਕਾ ਇਹ ਕ੍ਰਾਸ ਕਰਾਈ ਆ ਟੱਠੇ ਤੋਂ, ਤੇ ਇਹਨੂੰ ਹੋ ਗਿਆ ਵੀਹ ਦਿਨ ਹੋ ਗਏ।
ਠੀਕ ਹੈ ਜੀ। ਵੀਹ ਦਿਨ ਢੱਠੇ ਤੋਂ ਕ੍ਰੋਸ, ਹਜੇ ਕੋਈ ਹਰਕਤ ਤਾਂ ਨਹੀਂ ਕੀਤੀ ਜੀ?
ਹਾਂ, ਉਹਨਾਂ ਨੇ ਦੱਸਣਾ। ਹਾਂ, ਨਾ ਉਦੋਂ ਬਾਅਦ ਤੱਕ ਹੈ ਜਮਾਂ ਨਹੀਂ ਬੋਲੀ ਬਾਲੀ ਤਾਂ
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਕਹਿੰਦਾ ਜਿਹੜਾ ਮਰਜ਼ੀ ਮੰਨ ਲਿਓ ਜੀ। ਬੱਚਾ ਮਗਰ ਵੱਛੀ ਸੀ, ਉਹ ਸੇਲ ਕਰਤੀ ਆ। ਬਾਈ ਕਹਿੰਦਾ ਦੁੱਧ ਅੱਠ ਕਿਲੋ ਨੈਟ ਤਿਆਰ ਆ, ਵੀਹ ਦਿਨ ਹੋ ਗਏ ਡਾਇਰੈਕਟ ਕ੍ਰੋਸ ਹੋਈ ਨੂੰ ਜੀ। ਬਾਕੀ ਕੱਦ ਕਾਠ ਵੱਡਾ ਜੀ, ਦੁੱਧ ਵਾਧੂਗੀ, ਥੋੜਾ ਜਿਹਾ ਉੱਪਰਾ ਕਰ ਗਈ ਜੀ, ਬੱਚੇ ਦਾ ਪਸ਼ੂ ਕਰ ਹੀ ਜਾਂਦਾ ਜੀ। ਬਾਕੀ ਥਣਾਂ ਦੀ ਡਨ ਆ ਵੀਰੇ?
ਬਾਈ। ਓਕੇ ਜਮਾਂ, ਧਾਰ ਧੂਰ ਤਾਂ ਜਿਵੇਂ ਮਰਜ਼ੀ ਚੋਈ ਜਾਵੇ ਕੋਈ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ
ਇਹ ਜਮਾਂ ਹੀ ਛੋਟਾ ਭਾਈ ਆ, ਸਤਾਰਾਂ ਹੀ ਦੇ ਦਾਂਗੇ ਬਾਈ।
ਕਿੰਨਾ ਜੀ? ਲਓ ਜੀ, ਆਫਰ ਹੀ ਆ ਸਤਾਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਜਮਾ ਛੋਟਾ ਭਾਅ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।